ਸੋ ਹਾਂਜੀ, ਝੋਨੇ ਦੀ ਖਰੀਦ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਕਿਸ ਤਰੀਕ ਤੋਂ ਸਟਾਰਟਿੰਗ ਆ ਉਹ ਹੋਣੀ ਆ। ਸੋ ਕੱਲ੍ਹ ਇਹਦੇ ਤੇ ਅਪਡੇਟ ਕਰ ਦਿੱਤਾ ਹੈ ਸਰਕਾਰ ਨੇ ਵੀ, ਸੋ ਆੜ੍ਹਤੀਆਂ ਨੂੰ ਵੀ। ਉਹਦੇ ਬਾਰੇ ਗੱਲ ਕਰਾਂਗੇ ਵੀਡੀਓ ਦੇ ਵਿੱਚ ਜੀ। ਸੋ ਜਿਹੜੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆੜ੍ਹਤੀਆਂ ਪ੍ਰਤੀ, ਸੈਲਰ ਪ੍ਰਤੀ, ਮੰਡੀ ਪ੍ਰਤੀ, ਖੇਤੀਬਾੜੀ ਦੇ ਸੀਡ ਪ੍ਰਤੀ, ਰੇਟ ਪ੍ਰਤੀ ਸੋ ਜਾਣਕਾਰੀ ਆ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਆਪਾਂ ਅਪਡੇਟ ਆਪਦੇ ਵੱਲੋਂ ਸਾਰੀ ਕਰਦੇ ਰਹਿੰਦੇ ਜੀ ਤੁਹਾਡੇ ਲਈ। ਸੋ ਸਟਾਰਟਿੰਗ ਆ ਜਿਹੜੀ, ਜਿਹੜੇ ਜ਼ਿਲ੍ਹਿਆਂ ਨੂੰ ਇੱਕ ਜੂਨ ਦਿੱਤੀ ਗਈ ਸੀ, ਉਹਨਾਂ ਲਈ ਸੋਲਾਂ ਸਤੰਬਰ ਤੋਂ ਮੰਡੀਆਂ 'ਚ ਤਿਆਰੀ ਆ ਜੀ। ਸੋ ਸਾਰੇ ਪ੍ਰਬੰਧ ਨੇ ਜਿਹੜੇ ਸਰਕਾਰ ਕਹਿੰਦਾ ਅਸੀਂ ਕਰ ਲਈ ਆ, ਤੇ ਸੋਲਾਂ ਸਤੰਬਰ ਨੂੰ ਤੁਹਾਡੀ ਬੋਲੀ ਜਿਹੜੀ ਸਟਾਰਟ ਹੋ ਜੂਗੀ। ਸੋ ਮੋਇਸਚਰ ਸਤਾਰਾਂ ਤੋਂ ਵੱਧ ਨਹੀਂ ਐਂਟਰ ਹੋਣ ਦਿੱਤਾ ਜਾਊਗਾ। ਸੋ ਉਸੇ ਹਿਸਾਬ ਨਾਲ ਤੁਸੀਂ ਦੇਖ ਕੇ ਆਪਦਾ ਪ੍ਰਬੰਧ ਆ ਜਿਹੜਾ ਕਰ ਸਕਦੇ ਹੋ ਜੀ। ਤੇ ਬਾਕੀ ਜਿਹੜੇ ਜ਼ਿਲ੍ਹੇ ਨੇ, ਉਹਨਾਂ ਲਈ ਉੱਨੀ ਸਤੰਬਰ ਤੋਂ ਮੰਡੀਆਂ ਦੇ ਪ੍ਰਬੰਧ ਨੇ ਜਿਹੜੇ ਕਰ ਦਿੱਤੇ ਗਏ ਨੇ। ਸੋ ਉੱਨੀ ਸਤੰਬਰ ਤੋਂ ਬਾਕੀ ਜਿੱਥੇ ਵੀ ਮੰਡੀਆਂ ਨੇ ਸਾਰੀਆਂ, ਸੋ ਚਾਹੇ ਉਹ ਹੜ੍ਹ ਪੀੜਤ ਏਰੀਏ ਨੇ, ਜਿਹੜੇ ਵੀ ਨੇ, ਪ੍ਰਬੰਧ ਸਰਕਾਰ ਕਹਿੰਦੀ ਅਸੀਂ ਕਰਾਂਗੇ। ਜਿੱਥੇ ਵੱਢਣ ਵਾਲਾ ਝੋਨਾ ਹੋਊਗਾ, ਉਹਦੀ ਬੋਲੀ ਜਿਹੜੀ ਉੱਨੀ ਸਤੰਬਰ ਤੋਂ ਕਰਾ ਦਿੱਤੀ ਜਾਊਗੀ। ਸੋ ਉਸੇ ਹਿਸਾਬ ਨਾਲ ਤੁਸੀਂ ਆਪਣਾ ਪ੍ਰਬੰਧ ਕਰ ਸਕਦੇ ਹੋ ਜੀ। ਪੀ ਆਰ ਇੱਕ ਸੌ ਛੱਬੀ ਨੂੰ ਥੋੜ੍ਹਾ ਜਿਹਾ ਐਤਕੀ ਪੰਜ ਸੱਤ ਦਿਨ ਵੱਧ ਖੜ੍ਹਾ ਕੇ ਵੱਢਿਓ ਜੀ, ਕਿਉਂਕਿ ਮੌਸਮ ਸਿੱਲ੍ਹਾ ਰਹਿਣ ਕਰਕੇ ਇਹਦੇ 'ਚ ਮੋਇਸਚਰ ਆਊਗਾ, ਤੇ ਤਾਂ ਜੋ ਤੁਹਾਡਾ ਕੋਈ ਨੁਕਸਾਨ ਆ ਨਾ ਹੋ ਸਕੇ।